ਹਾਂਜੀ, ਕੀ ਨਾਮ ਪ੍ਰਧਾਨ ਜੀ ਤੇ ਕਿਸ ਸੰਬੰਧ ਵਿੱਚ ਇਕੱਠੇ ਹੋਏ ਆਪਾਂ ਅੱਜ?
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ ਜੀ, ਬਲਾਕ ਪ੍ਰਧਾਨ ਪੱਟੀ ਤੋਂ ਏਕਤਾ ਗ੍ਰਾਂ ਜਥੇਬੰਦੀ ਦਾ ਜੀ।
ਹਾਂਜੀ, ਤੇ ਦਿਓ ਜਾਣਕਾਰੀ।
ਇਹ ਜੀ ਅੱਜ ਭੱਗੂਪੁਰ ਵਾਲੇ ਟੋਲ ਪਲਾਜ਼ੇ ਦੇ ਅਸੀਂ ਇਕੱਠੇ ਹੋਏ ਹਾਂ ਜੀ। ਕੁਝ ਚੰਦ ਦਿਨਾਂ ਤੋਂ ਪਹਿਲਾਂ ਇੱਥੇ ਇਹਨਾਂ ਨੇ ਸਾਰਿਆਂ ਨੂੰ ਟੋਲ ਲੈਣਾ ਸ਼ੁਰੂ ਕਰ ਦਿੱਤਾ ਵੀ ਜੇ ਲੋਕਲ ਹੀ ਉਹਨਾਂ ਨੂੰ ਆਖਿਆ ਕੋਈ ਲੋਕਲ ਨਹੀਂ ਗਾ ਬਿਲਕੁਲ। ਇਹ ਸਰਪੰਚ ਆ ਜਿਹੜਾ ਬੂ- ਇੱਥੋਂ ਦਾ ਭੱਗੂਪੁਰ ਵਾਲਾ ਸਰਮਨ ਸਿੰਘ, ਉਹਨੇ ਲੈ ਲਿਆ ਜੀ।
ਹੂੰ
ਉਹਦਾ ਕਿਸੇ ਨੂੰ ਮਾਫ ਨਹੀਂ ਕਰਨਾ। ਇੱਥੋਂ ਤੱਕ ਕਿ ਸੌਆਂ ਨੂੰ ਇਹਨਾਂ ਨੇ ਲੋਕਲ ਢਾ ਦਿੱਤਾ। ਉਹਦੇ ਵੀ ਇਕੱਲਾ ਭੱਗੂਪੁਰ ਹੀ ਲੋਕਲ ਰਹੂਗਾ। ਅਸੀਂ ਇਹਦਾ ਆਨਲਾਈਨ ਡਾਟਾ ਕਢਾਇਆ ਜੀ, ਜਿਹਦੇ ਵਿੱਚ ਇਹ ਵੀਹ ਕਿਲੋਮੀਟਰ ਤੱਕ ਆਨਲਾਈਨ ਲਿਖਿਆ ਜੀ ਲੋਕਲ, ਵੀਹ ਕਿਲੋਮੀਟਰ ਹੋਣ ਤੇ ਵੀਹ ਕਿਲੋ ਨੂੰ।
ਹੂੰ
ਅਸੀਂ ਇਹਨਾਂ ਨੂੰ ਪਰਸੋਂ ਟਰੈਕਟਰ ਮਾਰਚ ਤੋਂ ਦੱਸ ਕੇ ਗਏ ਵੀ ਸਰਪੰਚ ਸਾਡਾ ਭਰਾ ਵਾ। ਮੈਂ ਇਹਦੇ ਵੀ ਕਹਿੰਦਾ ਵੀ ਸਾਡਾ ਭਰਾ ਵਾ ਸਰਪੰਚ, ਕੋਆਪਰੇਟ ਘਰਾਣੇ ਦੀ ਮਦਦ ਨਾ ਕਰੇ। ਜਿੱਥੇ ਉਹ ਭਰਾ ਵਾ ਮੇਰਾ ਤੇ ਉਹ ਜਿਸ ਤਰ੍ਹਾਂ ਕੀ ਕਹਿੰਦਾ ਤੇਰੀ ਗੱਡ ਕਾਹਦੀ ਤੇ ਮੇਰੀ ਕਾਹਦੀ, ਉਹਨਾਂ ਮੇਰੀ ਟਾਹਲੀ ਦੇ ਉਹਨਾਂ ਮੇਰੀ ਵੀ ਟਾਹਲੀ ਦੇ, ਆਪਾਂ ਫਿਰ ਇਹ ਗੱਡ ਸਾਨੂੰ। ਉਹਨੇ ਵੀ ਵੀਹ ਸਾਲ ਕੈਦ ਕੱਟੀ ਆ ਤੇ ਮੈਂ ਵੀ ਕੱਟੀ ਆ। ਇਹ ਕਰਕੇ ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਯਾਰ ਵਾਲੇ ਆਪਾਂ ਔਖੇ ਹੋ ਕੇ ਆਪਾਂ ਨੂੰ ਰੱਬ ਨੇ ਸੁੱਖ ਦਿੱਤਾ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਨੇ, ਤੇ ਤੂੰ ਸਾਡਾ ਭਰਾਵਾਂ ਦਾ ਸਾਡੇ ਕਿਸਾਨਾਂ ਦਾ ਰਹਿ ਗਿਆ ਰਹਿ ਯਾਰ। ਜੇ ਤੈਨੂੰ ਕੋਈ ਦੁੱਖ ਤਕਲੀਫ ਆ ਜਾ ਬੜੇ ਬੜੇ ਟਿੱਪਰ ਜਾਂਦੇ ਉਹ ਢਾਹ ਦਿੰਦੇ, ਇੰਦੀ ਦੀ ਇੰਦੀ ਕਰੋ, ਉਹਨਾਂ ਤੋਂ ਪੈਸੇ ਲਓ। ਤੇ ਜਿੱਥੇ ਹੁਣ ਕਿਸਾਨ ਦੇ ਕੋਲ ਕੋਈ ਪੈਸਾ ਨਹੀਂ, ਟਕਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਉਹਨਾਂ ਨੂੰ ਲੋਕਲ ਵਾਲਿਆਂ ਨੂੰ ਡੱਕ ਡੱਕ ਕੇ ਤੇ ਮੁਰਦਿਆਂ ਤੋਂ ਖੱਫਣ ਲਾਉਣ ਡਏ, ਇਹ ਤਾਂ ਗੱਲ ਬਹੁਤ ਯਾਰ ਮਾੜੀ। ਇਸ ਤਰ੍ਹਾਂ ਅੰਗਰੇਜ਼ਾਂ ਨੇ ਲਿਆਂਦੇ ਸੀ, ਅੰਗਰੇਜ਼ਾਂ ਵਾਲਾ ਜਿਹੜੇ ਬੰਦਿਆਂ ਨੇ ਲਿਆਂਦੇ ਅੰਗਰੇਜ਼, ਉਹ ਦੋ ਸੌ ਸਾਲ ਸਾਡੇ ਤੇ ਰਾਜ ਕਰ ਗਏ, ਮੁੜ ਕੇ ਮੁਗਲਾਂ ਦੇ ਚਮਚੇ ਉੱਠ ਪਏ, ਉਹ ਕਰ ਗਏ। ਮੈਂ ਵੀਰ ਨੂੰ ਬੇਨਤੀ ਕਰਦਾ ਵੀ ਤੂੰ ਸਾਡਾ ਭਰਾ ਯਾਰ, ਅਸੀਂ ਤੇਰਾ ਮਾਣ ਸਤਿਕਾਰ ਕਰਦੇ ਹਾਂ। ਇਸ ਚੀਜ਼ ਦੇ ਵਿੱਚ ਤੂੰ ਨਾ ਇੱਥੇ ਜਿਹੜਾ ਉਹ ਜਿਹੜਾ ਟੈਕਸ ਆ ਲੱਗ ਹੀ ਨਹੀਂ ਸਕਦਾ ਟੂਲ ਟੈਕਸ, ਕਿਉਂਕਿ ਸੜਕ ਹੀ ਸਿੰਗਲ ਆ, ਇਹ ਡਬਲ ਤੇ ਲੱਗਦਾ, ਇੱਥੇ ਵਨ ਵੇ ਹੋਵੇ। ਅਸੀਂ ਸਾਰਾ ਹੀ ਪਤਾ ਕਰ ਲਿਆ ਵਾ, ਪਰ ਅਸੀਂ ਫੇਰ ਵੀ ਨਹੀਂ ਚਾਹੁੰਦੇ ਇਹਦੇ ਨਾਲ ਵਿਗਾੜ ਪਾਉਣਾ।
ਹੂੰ
ਅਸੀਂ ਆਨੇ ਵੀ ਇਹ ਕੰਮ ਨਾ ਕਰ, ਸਾਡੇ ਨਾਲ ਥਾਂ ਹੀ ਲੋਕਾਂ ਦੀ ਨੁਮਾਇੰਦਗੀ ਕਰਦੇ, ਲੋਕ ਸਾਡੇ ਗਲ ਪੈਂਦੇ ਜਾ ਕੇ ਵੀ ਤੁਹਾਡੇ ਨਾਲ ਰਾਤ ਦਿਨ ਅਸੀਂ ਯਾਰ ਜਾਂਦੇ ਜੇਲ੍ਹਾਂ ਕਰਦੇ, ਸਾਡੇ ਨਾਲ ਆਹ ਲਾਉਣ ਡਿਆ ਤੇ ਫਿਰ ਸਾਨੂੰ ਬੋਲਣਾ ਪੈਂਦਾ ਵਾ। ਇਹ ਕਰਕੇ ਇਹਨਾਂ ਦੇ ਕਰਮਚਾਰੀਆਂ ਨੇ ਆਖਿਆ ਵੀ ਇੱਥੇ ਕੋਈ ਸਰਪੰਚ ਦਖਲ ਨਹੀਂ ਦਊਗਾ, ਨਾ ਇਹ ਸਰਪੰਚ ਦਾ ਹੈ ਹੀ, ਇਹ ਕੰਪਨੀ ਦਾ ਵਾ। ਤੇ ਕੰਪਨੀ ਵਾਲੇ ਇਹ ਵੀਹ ਕਿਲੋਮੀਟਰ ਦੇ ਲੋਕਲ ਨੂੰ ਲੰਘਾਵਾਂਗੇ ਆਧਾਰ ਕਾਰਡ ਵੇਖ ਕੇ। ਤੇ ਇਸ ਗੱਲ ਤੇ ਹੁਣ ਅਸੀਂ ਅੱਜ ਚੱਲੇ ਆ ਜੀ ਇਹਨਾਂ ਨੂੰ ਦੱਸ ਕੇ, ਜੇ ਨਾ ਮੰਨਣਗੇ ਤਾਂ ਫਿਰ ਅਸੀਂ ਸੂਬਾ ਸ- ਉੱਤੇ ਆਪਣੇ ਸਕੱਤਰ ਨਾਲ ਗੱਲ ਕੀਤੀ ਆ, ਫਿਰ ਅਸੀਂ ਇਹ ਤੇ ਕੋਈ ਵੱਡਾ ਐਕਸ਼ਨ ਲਵਾਂਗੇ।
ਕਿ- ਕਿੰਨੇ ਸਮਾਂ ਜਿਹੜਾ ਦਿੱਤਾ ਵਾ ਤੁਸੀਂ ਵਾਰਨਿੰਗ ਜਿਹੜੀ ਇਹਨਾਂ ਨੂੰ ਦਿੱਤੀ, ਕਿੰਨਾ ਟਾਈਮ ਦਿੱਤਾ?
ਇਹਦੇ ਵਾਰੰਗ ਜੀ ਤੇ ਸਵੇਰ ਤੋਂ ਪਤਾ ਲੱਗ ਜਾਣਾ, ਜੇ ਇਹਨਾਂ ਨੇ ਫੇਰ ਚਾਲੂ ਕਰ ਲਿਆ। ਹੋ ਸਕਦਾ ਵੀ ਗੁਰੂ ਮਹਾਰਾਜ ਦੇ ਉਹਦੇ ਸੱਚੇ ਪਾਤਸ਼ਾਹ ਉਹਦਾ ਕੋਈ ਦਿਮਾਗ ਸਹੀ ਕਰਦੇ, ਸਾਡਾ ਭਰਾ ਵਾ ਤੇ ਉਹਦੀ ਸੋਚ ਚੰਗੀ ਬਣ ਜੇ, ਹੋ ਸਕਦਾ ਉਹ ਜ਼ੋਰ ਜਮਾਈ 'ਚ ਪੈ ਜੇ ਬਈ। ਇਸ ਗੱਲ ਦਾ ਸਾਨੂੰ ਕੀ ਪਤਾ ਵਾ। ਹੋ ਸਕਦਾ ਉਹ ਜਿਹੜਾ ਭੁਰਾ ਹੀ ਲੰਘਦੇ ਭੁਰਾ ਉਹਨਾਂ ਨੂੰ ਵੀ ਢਾਹ ਦੇ।
ਬਿਲਕੁਲ। ਹੂੰ ਹੂੰ
ਉਹ ਇਹ ਤਾਂ ਇਸ ਗੱਲ ਦਾ ਤੇ ਉਹਨੂੰ ਨਹੀਂ ਪਤਾ ਨਾ, ਇਹ ਤੇ ਰੱਬ ਹੀ ਆ ਸੱਚੇ ਪਾਤਸ਼ਾਹ ਉਹਦੇ ਮਨ ਦੇ ਵਿੱਚ ਵਸੇ ਕਿ ਆਖਿਰ ਸਾਡੇ ਯਾਰ ਭਰਾ ਹੈਗਾ, ਵੋਟਾਂ ਲੈਣੀਆਂ, ਪਿੰਡਾਂ 'ਚ ਫਿਰਨਾ, ਗੁਆਂਢੀ ਸਾਡਾ ਹੈਗਾ, ਇਹ ਤੇ ਬੁਰੀ ਲੱਗਦੀ ਗੱਲ ਯਾਰ ਵੈਸੇ।
ਬਿਲਕੁਲ। ਹੂੰ ਠੀਕ ਹੈ ਜੀ, ਮਿਹਰਬਾਨੀ।